ਗੁਰੂ ਅਮਰਦਾਸ ਜੀ ਨਿਹੰਗ ਛਾਉਣੀ ਤਲਵੰਡੀ ਚੌਧਰੀਆਂ ਵਿਖੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਤੋਂ ਸਮਰਪਿਤ ਪ੍ਰਵਾਸੀ ਭਾਰਤੀ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਮੁੱਖ ਸੇਵਾਦਾਰ ਬਾਬਾ ਗਣੇਸ਼ ਸਿੰਘ ਦੀ ਅਗਵਾਈ ਹੇਠ ਸਮਾਗਮ ਕਰਵਾਇਆ ਗਿਆ। ਸਾਹਿਬ ਸ੍ਰੀ ਅਖੰਡ ਪਾਠ ਸਾਹਿਬ ਪਾਠ ਦੇ ਭੋਗ ਪੈਣ ਉਪਰੰਤ ਸੁੰਦਰ ਦੀਵਾਨ ਸਜਾਏ ਗਏ, ਜਿਸ ਵਿੱਚ ਗਿਆਨੀ ਮੰਗਲ ਸਿੰਘ ਪੰਡੇ ਢਾਡੀ ਜਥੇ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਚਾਨਣਾ ਪਾਉਂਦਿਆਂ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ। ਬਾਬਾ ਗਣੇਸ਼ ਸਿੰਘ ਨੇ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਕਿ ਉਸ ਸਮੇਂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੇ ਉਹਨਾਂ ਦੇ ਆਪਿਆਂ ਸੰਸਕਾਰ ਕੀਤਾ। ਅਸੀਂ ਆਮ ਤੌਰ ਤੇ ਇਹ ਤਿੰਨ ਹੀ ਸ਼ਹਾਦਤਾਂ ਦਾ ਨਾਮ ਲੈਂਦੇ ਹਾਂ, ਪਰ ਉਸ ਦਿਨ ਤੱਕ ਉਹ ਹੋਰ ਵੀ ਸ਼ਹਾਦਤਾਂ ਹੋਈਆਂ ਸੀ। ਜਦੋਂ ਇਹ ਸੰਸਕਾਰ ਹੋ ਰਿਹਾ ਸੀ ਤੇ ਬਾਬਾ ਮੋਤੀ ਰਾਮ, ਜਿਹੜੀ ਉਸ ਸਮੇਂ ਇਹ ਜੇਲ੍ਹ ਸੀ ਇੱਥੇ, ਉਹਦੇ ਵਿੱਚ ਬਾਬਾ ਮੋਤੀ ਰਾਮ ਜਿਹੜਾ ਸੀ ਉਹ ਰਸੋਈਆ ਸੀ, ਹਿੰਦੂ ਕੈਦੀਆਂ ਵਾਸਤੇ ਭੋਜਨ ਤਿਆਰ ਕਰਦੇ। ਉਸੇ ਰਸੋਈ ਦੇ ਵਿੱਚ ਸੁੱਚਾ ਨੰਦ
ਰੋਂਦੀ ਧਰਤੀ ਬਲਵੰਤ ਹੈ ਭਾਰਤਾ, ਮਾਤਮ ਪੱਟਿਆ ਪੱਟਿਆ ਪੱਟਿਆ, ਮਾਤਮ ਪੱਟਿਆ ਜੱਗ ਵਿੱਚ ਛਾਇਆ ਏ, ਮਾਤਮ ਪੱਟਿਆ ਜੱਗ ਵਿੱਚ ਛਾਇਆ ਏ, ਮਾਤਮ ਪੱਟਿਆ ਜੱਗ ਵਿੱਚ ਛਾਇਆ ਏ।
ਦਾਤ ਨੇ ਚਿਮਟੇ ਦੀ।
ਛੱਡ ਪੰਡਿਤ ਸੁਣੇ ਮੰਦਰ ਨੂੰ,
ਛੱਡ ਪੰਡਿਤ ਸੁਣੇ ਮੰਦਰ ਨੂੰ,
ਜਾ ਵਿੱਚ ਪਹਾੜਾਂ ਲੁਕ
ਦੁਆ ਤੇ ਪੁਕਾਰ ਗਿਆ।
ਤਨ ਜਿਗਰਾ ਕਲਗੀਆਂ ਵਾਲੇ ਦਾ,
ਤਨ ਜਿਗਰਾ ਕਲਗੀਆਂ ਵਾਲੇ ਦਾ, ਪੁੱਤ ਚਾਰ ਧਰਮ ਤੋਂ ਵਾਰ ਗਿਆ।
ਸਾਲ ਦੀ ਤਰ੍ਹਾਂ ਹੀ ਇਸ ਵਾਰ ਵੀ ਇਸ ਗੁਰੂ ਘਰ ਦੇ ਵਿੱਚ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ। ਧੰਨ ਧੰਨ ਗੁਰੂ ਅਮਰਦਾਸ ਮਹਾਰਾਜ। ਛਾਉਣੀ ਨਿਹੰਗ ਸਿੰਘ ਤਲਵੰਡੀ ਚੌਧਰੀ, ਇੱਥੇ ਜੋ ਆਪਾਂ ਹਰ ਸਾਲ ਹੀ ਇਹ ਸਾਲਾਨਾ ਜਿਹੜਾ ਇਹ ਜੋੜ ਮੇਲਾ ਆਪਾਂ ਮਨਾਉਂਦੇ ਆ, ਇਸ ਵਾਰ ਵੀ ਜੋ ਰਲ ਮਿਲ ਕੇ ਸੰਗਤਾਂ ਜੋ ਇਹ ਮਨਾ ਰਹੀਆਂ, ਰੱਬੀ ਬਾਣੀ ਦੇ ਪ੍ਰਵਾਹ ਚੱਲੇ, ਭੋਗ ਪਾਏ ਗਏ। ਉਪਰੰਤ ਸਤਿਗੁਰਾਂ ਦਾ ਜਿੱਥੇ ਗੁਰਬਾਣੀ ਦਾ ਆਪਾਂ ਆਨੰਦ ਮਾਣਿਆ, ਉੱਥੇ ਸਤਿਗੁਰਾਂ ਪਾਤਸ਼ਾਹ ਦੇ ਸੁਨਹਿਰੀ ਇਤਿਹਾਸ ਦੇ ਵਿੱਚੋਂ ਆਪਾਂ ਕੁਝ ਵਿਚਾਰ ਜਿਹੜੇ ਉਹ ਸਾਂਝੇ ਕਰਨ ਜਾ ਰਹੇ ਹਾਂ। ਗੁਰੂ ਕੀ ਸੰਗਤਾਂ, ਵੀਰਾਂ, ਬਜ਼ੁਰਗਾਂ, ਭੈਣਾਂ, ਮਾਤਾਵਾਂ, ਬੱਚਿਆਂ ਵੱਲੋਂ ਇਤਿਹਾਸ ਦਾ ਸਤਿਕਾਰ ਹੈ।